ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਜਿਹੜਾ ਵਿਸ਼ਾ ਹੈ, ਉਹ ਪਖੰਡੀ ਸਾਧਾਂ ਵਾਸਤੇ ਹੀ ਹੈ। ਮੇਰਾ ਕਿਸੇ ਸਾਧ ਦੇ ਨਾਲ ਕੋਈ ਨਿੱਜੀ ਲੈਣ ਦੇਣ ਨਹੀਂ ਹੈ, ਕੋਈ ਇਤਰਾਜ਼ ਨਹੀਂ ਹੈ, ਕਿਸੇ ਨੇ ਮੇਰਾ ਕੰਮ ਵਿਗਾੜਿਆ ਨਹੀਂ, ਜਿਹੜਾ ਮੈਂ ਆਪਣੀ ਫਰਸਟ੍ਰੇਸ਼ਨ ਕੱਢਣ ਦਾ ਯਤਨ ਕਰਦਾ ਹਾਂ। ਖੈਰ, ਪਖੰਡੀ ਸਾਧਾਂ ਨੇ ਕੰਮ ਕੀ ਫੜਿਆ ਹੈ ਵੀ ਜੇ ਗੁਰੂ ਵਰਗੇ ਆਪ ਨਹੀਂ ਬਣ ਸਕੇ ਤੇ ਪਿਕਚਰਾਂ ਦੇ ਅੰਦਰ ਜਾਂ ਝੂਠੀਆਂ ਕਹਾਣੀਆਂ ਦੇ ਅੰਦਰ ਗੁਰੂ ਨੂੰ ਆਪਣੇ ਵਰਗਾ ਸ਼ੋਅ ਕਰਨ ਦੀ ਕੋਸ਼ਿਸ਼ ਕਰ ਲਓ। ਅੱਜ ਕੱਲ੍ਹ ਤਕਰੀਬਨ ਇਹੀ ਕੁਝ ਹੀ ਚੱਲ ਰਿਹਾ। ਹੋਣਾ ਤੇ ਇਹ ਚਾਹੀਦਾ ਸੀ ਕਿ ਅਸੀਂ ਗੁਰੂ ਵਰਗੇ ਬਣਦੇ, ਨਿਰਵੈਰ ਬਣਦੇ, ਨਿਰਭਉ ਬਣਦੇ, ਇੱਕ ਦੇ ਪੁਜਾਰੀ ਬਣਦੇ, ਵਹਿਮਾਂ ਭਰਮਾਂ ਤੋਂ ਉੱਤੇ ਉੱਠਣ ਵਾਲੇ ਬਣਦੇ, ਨਾ ਦਿਨਾਂ ਦਾ, ਨਾ ਭਰਮਾਂ ਦਾ, ਨਾ ਕੱਪੜੇ ਦਾ, ਨਾ ਰੂਪ ਦਾ, ਨਾ ਰੰਗ ਦਾ, ਕਿਸੇ ਚੀਜ਼ ਦਾ ਵਹਿਮ ਨਾ ਹੁੰਦਾ। ਪਰ ਸਾਡੇ ਅੰਦਰ ਵਹਿਮ ਬੜੇ ਨੇ। ਅਸੀਂ ਵਹਿਮ ਲੋਕਾਂ ਨੂੰ ਪਾਉਣੇ ਵੀ ਨੇ ਕਿ ਮੱਸਿਆ ਪਵਿੱਤਰ ਏ ਤੂੰ ਆਇਆ ਕਰ, ਪੁੰਨਿਆ ਪਵਿੱਤਰ ਏ ਤੂੰ ਆਇਆ ਕਰ, ਸੰਗਰਾਂਦ ਪਵਿੱਤਰ ਏ ਤੂੰ ਆਇਆ ਕਰ ਤੇ ਨਹਾਇਆ ਕਰ, ਆਹ ਕੰਮ ਕਰ, ਆਹ ਕੰਮ ਨਾ ਕਰ। ਅਸੀਂ ਵਹਿਮ ਪਾਉਣੇ ਨੇ ਤੇ ਅਸੀਂ ਗੁਰੂ ਦੇ ਮਗਰ ਕਿਵੇਂ ਲੱਗ ਸਕੀਏ? ਹੁਣ ਗੁਰੂ ਜੀ ਉਹ ਕੰਮ ਕਰਨ ਤੋਂ ਵਰਜਦੇ ਨੇ, ਤੁਸੀਂ ਉਹ ਕੰਮ ਕਰਕੇ ਲੋਕਾਂ ਨੂੰ ਬਹਿਕਾਵੇ ਵਿੱਚ ਲਿਆ ਕੇ ਆਪਣਾ ਹਲਵਾ ਮੰਡਾ ਤਾਜ਼ਾ ਰੱਖਣਾ ਚਾਹੁੰਦੇ ਆ, ਤੋਰੀ ਟਿੱਕਾ ਤੁਰਦਾ ਰੱਖਣਾ ਚਾਹੁੰਦੇ ਆ। ਤੇ ਹੁਣ ਇਹਨਾਂ ਨੇ ਕਾਢ ਕੀ ਕੱਢੀ ਵੀ ਗੁਰੂ ਵਰਗੇ ਬਣਨਾ ਤੇ ਔਖਾ ਹੈ, ਕਾਮ ਛੱਡਣਾ, ਕ੍ਰੋਧ ਛੱਡਣਾ, ਲੋਭ, ਮੋਹ, ਨਿੰਦਾ, ਚੁਗਲੀ, ਈਰਖਾ, ਬਖੀਲੀ, ਠੱਗੀ, ਠੋਰੀ, ਦ્વੈਸ਼ ਭਾਵਨਾ ਛੱਡਣਾ ਪਏਗਾ। ਉਹ ਛੱਡਣ ਲੱਗਿਆਂ ਕਠਿਨ ਮਿਹਨਤ ਕਰਨੀ ਪਏਗੀ। ਤੇ ਹੁਣ ਇਹ ਕਰੋ ਵੀ ਬਾਹਰੋਂ ਆਪਣਾ ਰੂਪ ਰੰਗ ਬਦਲ ਲਓ, ਪਹਿਰਾਵਾ ਬਦਲ ਲਓ, ਚਿੱਟੀ, ਨੀਲੀ, ਪੀਲੀ, ਕਾਲੀ ਕੋਈ ਬੰਨ੍ਹ ਲਓ, ਗੋਲ ਬੰਨ੍ਹ ਲਓ, ਦੂਜੀ ਬੰਨ੍ਹ ਲਓ, ਅੰਦਰੋਂ ਬਦਲਣ ਦੀ ਲੋੜ ਨਹੀਂ, ਬਾਹਰੋਂ ਬਦਲ ਲਓ, ਪਰ ਮੂਰਤਾਂ ਬਣਾਓ, ਤਸਵੀਰਾਂ ਬਣਾਓ, ਝੂਠੀਆਂ ਕਹਾਣੀਆਂ ਬਣਾਓ, ਘੜੋ, ਉਹਨਾਂ ਵਿੱਚ ਗੁਰੂ ਸਾਹਿਬ ਦਾ ਨਾਂ ਲੈ ਲਓ, ਗੁਰੂ ਸਾਹਿਬ ਨੂੰ ਆਪਣੇ ਵਰਗੇ ਸ਼ੋਅ ਕਰ ਦਿਓ ਵੀ ਗੁਰੂ ਜੀ ਵੀ ਇੱਦਾਂ ਦੇ ਸਨ। ਉਹਦੀਆਂ ਮੈਂ ਦੋ ਚਾਰ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਦੇਣਾ। ਜਗਤ ਮਾਲਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅੰਦਾਜ਼ਨ ਅਠਾਰਾਂ ਸਾਲ ਕਰਤਾਰਪੁਰ ਸਾਹਿਬ ਰਹੇ, ਹਲ ਦਾ ਮੁੰਨਾ ਫੜ ਕੇ ਹਲ ਵਾਹੁੰਦੇ ਰਹੇ, ਖੇਤੀ ਕਰਦੇ ਰਹੇ। ਗੱਲਾਂ ਸੁਣਦੇ ਹੀ ਹੋ ਨਾ ਕਿ ਭਾਈ ਲਹਿਣਾ ਜੀ ਆਏ ਤੇ ਨਦੀਨ ਕੱਢ ਰਹੇ ਸਨ ਝੋਨੇ ਵਿੱਚੋਂ ਪਾਤਸ਼ਾਹ, ਤੇ ਉਹਨਾਂ ਨੇ ਨਦੀਨ ਵਾਲੀ ਪੰਡ ਉਹਨਾਂ ਦੇ ਸਿਰ ਤੇ ਰੱਖਤੀ। ਸੁਣਦੇ ਹੀ ਹੋ ਨਾ ਇਹ ਗੱਲਾਂ, ਖੇਤੀਬਾੜੀ ਕਰਦੇ ਰਹੇ। ਗੁਰੂ ਜੀ ਦੀ ਜਿਵੇਂ ਲਿਸ਼ਕਦੀ ਪੁਸ਼ਕਦੀ ਦਾੜ੍ਹੀ ਅੱਜ ਵਿਖਾ ਰਹੇ ਨੇ ਕਿ ਗੁਰੂ ਪਾਤਸ਼ਾਹ ਇੱਦਾਂ ਦੀ ਦਾੜ੍ਹੀ ਰੱਖਦੇ ਸਨ। ਮੇਰਾ ਮਤਲਬ ਇਹ ਨਹੀਂ ਕਿ ਮੈਲੀ ਕਚੈਲੀ ਰੱਖਦੇ ਸਨ, ਮੇਰਾ ਮਤਲਬ ਇਹ ਹੈ ਖੇਤਾਂ 'ਚ ਕੰਮ ਕਰਨ ਵਾਲਾ ਆਮ ਸਧਾਰਨ ਜੱਟ, ਜ਼ਿਮੀਂਦਾਰ, ਕਿਸਾਨ, ਮਜ਼ਦੂਰ, ਉਹਦੇ ਵਰਗੀ ਪਾਤਸ਼ਾਹ ਦੀ ਦਾੜ੍ਹੀ ਹੋਏਗੀ। ਕੋਈ ਉਚੇਚੀ ਸ਼ਿੰਗਾਰ ਕੇ ਰੱਖਣ ਦੀ ਉਹਨਾਂ ਨੂੰ ਲੋੜ ਪੈਂਦੀ ਨਹੀਂ ਹੋਏਗੀ ਕਿ ਮੇਰੀ ਦਾੜ੍ਹੀ ਲਿਸ਼ਕਦੀ ਹੋਵੇ ਤੇ ਲੋਕ ਮੇਰੇ ਤੋਂ ਮੁਤਾਸਰ ਹੋਣ। ਚਲੋ, ਆਮ ਸਧਾਰਨ ਬੰਦੇ ਵਰਗੀ ਖਿੱਲਰੀ ਹੋਏਗੀ। ਹਾਂ, ਇਹ ਗੱਲ ਹੈ ਕਿ ਸਾਫ਼ ਸੁਥਰੀ ਹੋਏਗੀ, ਪਰ ਖਿੱਲਰੀ ਹੋਏਗੀ। ਅੱਜ ਵਾਂਗ ਸਾਧਾਂ ਵਾਂਗ ਤੇਲ ਤੇਲ ਦੇ ਨਾਲ ਚੰਗੀਆਂ ਇਤਰ ਫਲੇਲ ਲਾ ਕੇ ਸਮੈਲਾਂ ਮਾਰਨ ਵਾਲੀ ਦਾੜ੍ਹੀ ਨਹੀਂ ਹੋਏਗੀ। ਦੂਜੀ ਗੱਲ, ਗੁਰੂ ਜੀ ਦੇ ਜਿਵੇਂ ਦੇ ਕੋਮਲ ਹੱਥ ਪੇਸ਼ ਕੀਤੇ ਜਾ ਰਹੇ ਨੇ ਆ ਸੋਭਾ ਸਿੰਘ ਦੀ ਪਿਕਚਰ ਦੇ ਅੰਦਰ ਜਾਂ ਹੋਰ ਫੋਟੋਆਂ ਦੇ ਅੰਦਰ, ਕਿ ਗੁਰੂ ਪਾਤਸ਼ਾਹ ਦੇ ਇਦਾਂ ਦੇ ਕੋਮਲ ਕੋਮਲ ਹੱਥ ਸਨ? ਜਿਹੜਾ ਹੱਥ ਮੁੰਨੇ ਦੇ ਉੱਤੇ ਜਾਂਦਾ ਹੈ, ਹੱਲ ਦੇ ਮੁੰਨੇ ਦੇ ਉੱਤੇ ਜਾਂਦਾ ਹੈ, ਕਹੀ ਕੁਹਾੜੀ ਤੇ ਜਾਂਦਾ ਹੈ, ਜੰਗਲ ਬੇਲਿਆਂ ਨੂੰ ਪੁੱਟ-ਪੁੱਟ ਕੇ ਜ਼ਮੀਨ ਆਬਾਦ ਕਰਨ ਵਾਲੇ ਹੱਥ ਨੇ, ਉਹ ਹੱਥ ਇਦਾਂ ਦੇ ਹੋਣਗੇ, ਕੋਮਲ ਹੋਣਗੇ ਕਿਧਰੇ ਜਿਵੇਂ ਦੇ ਫੋਟੋਆਂ ਦੇ ਅੰਦਰ ਸ਼ੋਅ ਕੀਤੇ ਨੇ? ਹੱਥ ਸਖਤ ਹੋਣਗੇ ਔਰ ਉਹ ਮਿਹਨਤੀ ਕਿਸਾਨ ਮਜ਼ਦੂਰ ਵਰਗੇ ਹੱਥ ਹੋਣਗੇ, ਕਿਉਂਕਿ ਪਾਤਸ਼ਾਹ ਆਪ ਮਿਹਨਤ ਕਰਦੇ ਰਹੇ। ਪਰ ਹੁਣ ਸਾਧਾਂ ਨੇ ਮਿਹਨਤ ਕਰਨੀ ਨਹੀਂ, ਸਾਧਾਂ ਨੇ ਹੱਲ ਦਾ ਮੁੰਨਾ ਫੜਨਾ ਨਹੀਂ, ਸਾਧਾਂ ਨੇ ਕਹੀ ਕੁਹਾੜੀ ਦਾ ਕੰਮ ਕਰਨਾ ਨਹੀਂ, ਸਾਧਾਂ ਨੇ ਹੋਰ ਕੁਝ ਕਰਨਾ ਨਹੀਂ। ਜੋ ਕਰਨ ਵਾਲਾ ਹੈ ਹੱਥੀਂ, ਉਹ ਚੇਲਿਆਂ ਚਪਾਟਿਆਂ ਨੂੰ ਕਹਿ ਦੇਣਾ ਸੇਵਾ ਕਰਿਆ ਕਰੋ, ਸੇਵਾ ਚੋਂ ਮੇਵਾ ਮਿਲਦਾ ਹੈ। ਗੋਹਾ ਚੁੱਕਣ ਦੂਜਿਆਂ ਨੂੰ ਲਾ ਦੇਣਾ ਹੈ, ਮੱਝਾਂ ਗਾਵਾਂ ਦੀ ਸੇਵਾ ਤੇ ਦੂਜਿਆਂ ਨੂੰ ਲਾ ਦੇਣਾ ਹੈ, ਸਾਫ਼ ਸਫਾਈ ਦੀ ਸੇਵਾ ਤੇ ਦੂਜਿਆਂ ਨੂੰ ਲਾ ਦੇਣਾ ਹੈ, ਆਪ ਰਹਿਣਾ ਹੈ ਮਖਮਲੀ ਗੱਦਿਆਂ ਤੇ, ਛੇਜਾਂ ਤੇ, ਹੱਥ ਤੇ ਕੋਮਲ ਰਹਿਣੇ ਨੇ। ਤੇ ਫਿਰ ਉਹਨਾਂ ਸੋਚਿਆ ਵੀ ਸਾਡੇ ਹੱਥਾਂ ਵੱਲੋਂ ਵੇਖ ਕੇ ਕੋਈ ਗੁਰੂ ਦੇ ਹੱਥਾਂ ਨੂੰ ਜੇ ਕੁਦਰਤੀ ਧਿਆਨ ਵਿੱਚ ਲੈ ਆਵੇ, ਆਪਣੇ ਅੰਦਾਜ਼ੇ ਵਿੱਚ, ਇਮੇਜਨ ਵਿੱਚ ਲੈ ਆਵੇ, ਤੇ ਉਹ ਗੱਲ ਕਰਨ ਜੋਗਾ ਨਾ ਰਹੇ। ਗੁਰੂ ਦੇ ਹੱਥ ਵੀ ਇਦਾਂ ਦੇ ਕੋਮਲ ਹੀ ਸ਼ੋਅ ਕਰ ਦਿਓ, ਪਿਕਚਰ ਬਣਾ ਲਓ, ਕੰਧ ਦੇ ਨਾਲ ਲਟਕਾ ਦਿਓ, ਬਸ ਸ਼ੋਅ ਕਰ ਦਿਓ ਵੀ ਗੁਰੂ ਦੇ ਹੱਥ ਵੀ ਇਦਾਂ ਦੇ ਸਨ। ਦੂਜੀ ਗੱਲ, ਜਿਵੇਂ ਦੀ ਪੈਰਾਂ ਦੀ ਕੋਮਲਤਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਵਿਖਾਈ ਜਾ ਰਹੀ ਹੈ, ਕਿ ਸੱਚਮੁੱਚ ਪੈਰਾਂ ਦੇ ਅੰਦਰ ਇਸ ਤਰ੍ਹਾਂ ਦੀ ਕੋਮਲਤਾ ਹੋਏਗੀ? ਹਾਂ, ਮਨ ਕੋਮਲ ਹੈ, ਅੰਦਰ ਕੋਮਲ ਹੈ, ਅੰਦਰ ਸੁੱਚਾ ਹੈ, ਅੰਦਰ ਸਵੱਛ ਹੈ, ਪਰ ਮੈਂ ਗੱਲ ਸਰੀਰ ਦੀ ਕਰ ਰਿਹਾ ਕਿ ਪੈਰਾਂ 'ਚ ਇਦਾਂ ਦੀ ਕੋਮਲਤਾ ਹੋਏਗੀ? ਜਿਹੜਾ ਮੇਰਾ ਅੰਦਾਜ਼ਾ ਹੈ ਨਾ, ਗੁਰੂ ਪਾਤਸ਼ਾਹ ਦੇ ਪੈਰ ਹੋਣਗੇ ਸਖਤ, ਗੁਰੂ ਪਾਤਸ਼ਾਹ ਦੇ ਪੈਰ ਕੰਡਿਆਂ ਦੇ ਨਾਲ ਵਿੰਨੇ ਹੋਏ ਹੋਣਗੇ, ਜਿਵੇਂ ਪੁਰਾਣੇ ਸਮੇਂ ਸਾਡੇ ਬਜ਼ੁਰਗਾਂ ਦੇ ਬੁੱਥਿਆਂ ਦੇ ਨਾਲ, ਕੰਡਿਆਂ ਦੇ ਨਾਲ ਪੈਰ ਵਿੰਨੇ ਹੁੰਦੇ ਸਨ। ਉਹ ਪੈਰ ਸਖਤ ਹੋਣਗੇ, ਉਹਨਾਂ ਦੇ ਪੈਰਾਂ ਦੇ ਉੱਤੇ ਜੁੱਤੀ ਦੇ ਨਿਸ਼ਾਨ ਵੀ ਪਏ ਹੋਣਗੇ ਜ਼ਰੂਰ। ਖੈਰ, ਇੱਦਾਂ ਤੇ ਨਹੀਂ ਸਨ ਜਿਵੇਂ ਦੇ ਅੱਜ ਸ਼ੋਅ ਕੀਤੇ ਜਾ ਰਹੇ ਨੇ। ਚਲੋ ਇਹ ਤੋਂ ਅੱਗੇ, ਜਿਵੇਂ ਦਾ ਸਿਲਕੀ ਚੋਲਾ, ਰੇਸ਼ਮੀ ਕੱਪੜਾ ਅੱਜ ਸਾਧਾਂ ਨੇ ਪਾਉਣਾ ਹੈ, ਉੱਦਾਂ ਦਾ ਪਿਕਚਰਾਂ ਦੇ ਅੰਦਰ ਗੁਰੂ ਸਾਹਿਬ ਨੂੰ ਪਵਾ ਦਿੱਤਾ। ਪਰ ਮੈਂ ਗੱਲ ਕਹਿਣਾ ਵੀ ਆਮ ਕੱਪੜਾ, ਹੱਥ ਦੇ ਨਾਲ ਬੁਣਿਆ ਕੱਪੜਾ, ਸਧਾਰਨ ਕੱਪੜਾ, ਖੱਦਰ ਦਾ ਕੱਪੜਾ, ਉਹ ਕੱਪੜਾ ਹੋਏਗਾ ਜਗਤ ਮਾਲਕ ਜਿਹੜਾ ਆਪਣੇ ਤਨ ਦੇ ਉੱਤੇ ਪਾ ਕੇ ਹੰਡਾਉਂਦੇ ਹੋਣਗੇ। ਇਹਨਾਂ ਨੇ ਜਿੱਦਾਂ ਦਾ ਆਪ ਪਾਉਣਾ ਸੀ, ਉੱਦਾਂ ਦਾ ਚੁੱਕ ਕੇ ਪਾਤਸ਼ਾਹ ਦੇ ਗਲ ਪਾ ਤਾ। ਆਪ ਗਲ ਵਿੱਚ ਲੋਕਾਂ ਨੂੰ ਭਰਮਾਉਣ ਵਾਸਤੇ ਦੋ ਚਾਰ ਮਾਲਾ ਪਾਉਣੀਆਂ ਸਨ, ਪਾਤਸ਼ਾਹ ਦੇ ਗਲੇ ਵਿੱਚ ਦੋ ਚਾਰ ਲਟਕਾ ਦਿੱਤੀਆਂ। ਜਿਵੇਂ ਦੇ ਆਪ ਕੰਮ ਕਰਨੇ ਸਨ। ਹੁਣ ਕੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਮੋਰ ਦਾ ਖੰਭ ਰੱਖ ਦਿੱਤਾ, ਥੱਲੇ ਸ਼ੇਰ ਦੀ ਖੱਲ ਵਿਛਾ ਦਿੱਤੀ, ਨਾਲ ਦੋ ਕੇਲੇ ਰੱਖਤੇ, ਦੋ ਸੇਬ ਰੱਖ ਦਿੱਤੇ, ਇੱਕ ਗੜਵਾ ਰੱਖ ਦਿੱਤਾ, ਇੱਕ ਤੌਲੀਆ ਰੱਖ ਦਿੱਤਾ।
ਗੁਰੂ ਸਾਹਿਬ ਕੋਲ ਸਮਾਂ ਕਿੱਥੇ ਸੀ ਇਹ ਸਭ ਸਟੰਟਬਾਜ਼ੀ ਕਰਨ ਵਾਸਤੇ? ਜਗਤ ਜਲੰਦੇ ਨੂੰ ਤਾਰਨ ਵਾਲੇ ਪਾਤਸ਼ਾਹ ਦੇ ਕੋਲ ਇਹ ਸਮਾਂ ਕਿੱਥੇ ਸੀ ਇਦਾਂ ਦੀਆਂ ਗੱਦੀਆਂ ਲਾ ਕੇ ਬਹਿਣ ਦਾ ਸਮਾਂ? ਉਹ ਤੇ ਘਰ ਘਰ ਦੇ ਅੰਦਰ ਜਾ ਕੇ ਲੋਕਾਂ ਨੂੰ ਉਪਦੇਸ਼ ਵੰਡਣ ਵਾਲੇ ਸਨ, ਆਮ ਲੋਕਾਂ ਨਾਲ ਬਹਿ ਕੇ ਖਾਣ ਵਾਲੇ ਸਨ, ਆਮ ਲੋਕਾਂ ਦੇ ਨਾਲ ਮਿਲ ਕੇ ਚੱਲਣ ਤੇ ਚਲਾਉਣ ਦੀ ਗੱਲ ਕਰਨ ਵਾਲੇ ਸਨ। ਨਾ ਮੋਰ ਸੀ, ਨਾ ਸ਼ੇਰ ਦੀ ਖੱਲ ਸੀ, ਨਾ ਕੇਲੇ, ਨਾ ਸੇਬ, ਨਾ ਕੁਛ ਹੋਰ। ਪਰ ਇਹਨਾਂ ਨੇ ਗੁਰੂ ਸਾਹਿਬ ਦੀ ਫੋਟੋ ਦੇ ਕੋਲ ਸ਼ੇਰ ਦੀ ਖੱਲ ਵੀ ਰੱਖਤੀ, ਥੱਲੇ ਵਿਛਾਤੀ, ਮੋਰ ਦੇ ਖੰਭ ਰੱਖਤੇ, ਸੇਬ ਕੇਲੇ ਰੱਖਤੇ, ਗੜਵਾ ਰੱਖਤਾ। ਕਿਉਂ? ਕਿਉਂਕਿ ਸਭ ਕੁਝ ਆਪ ਕਰਨਾ ਸੀ, ਲੋਕਾਂ ਨੂੰ ਪ੍ਰਭਾਵ ਦੇਣ ਵਾਸਤੇ ਕਿ ਲੋਕ ਸਾਡੇ ਪ੍ਰਭਾਵ ਵਿੱਚ ਰਹਿਣ। ਆਪਣਾ ਆਪ ਜੋ ਕਰਨਾ ਹੈ ਉਹ ਸੌਖਾ ਹੋ ਜੇ, ਗੁਰੂ ਸਾਹਿਬਾਨਾਂ ਤੋਂ ਫੋਟੋਆਂ ਦੇ ਅੰਦਰ, ਕਹਾਣੀਆਂ ਦੇ ਅੰਦਰ ਉੱਦਾਂ ਦਾ ਕਰਾ ਦਿਓ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਤੁਹਾਡੇ ਸਾਹਮਣੇ। ਅੰਦਾਜ਼ਾ ਉੱਨੀ ਸੌ ਛਿਹੱਤਰ, ਸਤੱਤਰ ਜਾਂ ਅਠੱਤਰ ਦੀ ਗੱਲ ਹੈ, ਮੈਨੂੰ ਪ੍ਰੋਪਰ ਯਾਦ ਨਹੀਂ। ਮੈਂ ਇੱਕ ਸਾਲ ਦਾ ਨਾਮ ਹੀ ਲੈ ਸਕਦਾ ਹਾਂ, ਪਰ ਜਿਹੜੀ ਚੀਜ਼ ਮੈਨੂੰ ਪ੍ਰੋਪਰ ਯਾਦ ਨਹੀਂ ਉਹਦਾ ਮੈਂ ਨਾਂ ਕਿਵੇਂ ਲਵਾਂ। ਖੈਰ, ਇਹਨਾਂ ਕੁ ਦਿਨਾਂ ਦੇ ਅੰਦਰ ਨਾ ਜਲੰਧਰ ਦੇ ਅੰਦਰ ਇੱਕ ਐਗਜੀਬਿਸ਼ਨ ਲੱਗਾ। ਉਹਦੇ ਅੰਦਰ ਐਸ ਜੀ ਪੀ ਸੀ ਨੇ ਜਿਹੜਾ ਆਯੋਜਨ ਕੀਤਾ ਸੀ, ਪ੍ਰਬੰਧ ਕੀਤਾ ਸੀ, ਉਹਦੇ ਅੰਦਰ ਆਰਟਿਸਟ ਸੱਦੇ ਗਏ। ਉਹ ਸਾਰੇ ਆਰਟਿਸਟਾਂ ਨੂੰ ਇੱਕ ਗੱਲ ਕਹੀ ਗਈ ਬਈ ਤੁਸੀਂ ਸਾਡੇ ਸਾਹਮਣੇ ਬਹਿ ਕੇ ਤੁਸੀਂ ਆਪਣਾ ਰੰਗ ਲੈਣਾ ਹੈ, ਬੁਰਸ਼ ਲੈਣਾ ਹੈ ਤੇ ਫੋਟੋ ਬਣਾਉਣੀ ਹੈ, ਜਿਹੜੇ ਮਰਜ਼ੀ ਗੁਰੂ ਸਾਹਿਬ ਦੀ ਬਣਾਓ। ਫੋਟੋ ਜਿਹਦੀ ਸਭ ਤੋਂ ਵੱਧ ਚੰਗੀ ਬਣੇਗੀ ਉਹਨੂੰ ਇਨਾਮ ਮਿਲੇਗਾ। ਨੰਬਰ ਇੱਕ ਦਾ ਇਨਾਮ ਮਿਲੇਗਾ, ਦੋ ਦਾ ਇਨਾਮ ਮਿਲੇਗਾ, ਤਿੰਨ ਦਾ ਇਨਾਮ ਮਿਲੇਗਾ। ਦੂਸਰੀ ਗੱਲ, ਜਿਹੜੀ ਵੀ ਤੁਸੀਂ ਪਿਕਚਰ ਬਣਾਓਗੇ ਇਹ ਤੁਹਾਨੂੰ ਦੱਸਣਾ ਪਏਗਾ, ਦਰਸਾਉਣਾ ਪਏਗਾ ਵੀ ਇਹ ਪਿਕਚਰ ਇਸ਼ਾਰਾ ਕੀ ਕਰ ਰਹੀ ਹੈ, ਇਹ ਪਿਕਚਰ ਤੁਹਾਡੀ ਕਿਸ ਸੋਚ ਵਿੱਚੋਂ ਜਨਮ ਲੈ ਕੇ ਬਾਹਰ ਆਈ। ਸਾਰਿਆਂ ਨੇ ਫੋਟੋਆਂ ਬਣਾਈਆਂ, ਉਹ ਜਿਹੜੀ ਮੈਂ ਗੱਲ ਕਹਿ ਰਿਹਾ ਸਾਂ, ਰੇਸ਼ਮੀ ਲਿਬਾਸ, ਕੇਲੇ, ਸੇਬ, ਮੋਰ ਦੇ ਖੰਭ, ਸ਼ੇਰ ਦੀ ਖੱਲ, ਇੱਦਾਂ ਉੱਦਾਂ ਗੜਵਾ, ਤੌਲੀਆ, ਬੜਾ ਕੁਝ ਸਜਾਇਆ। ਪਰ ਉਹਨਾਂ ਵਿੱਚ ਇੱਕ ਸੱਜਣ ਹੈ ਜਿਹਦਾ ਨਾਮ ਹੈ ਮਹਿੰਦਰ ਸਿੰਘ ਜੋਸ਼। ਮਹਿੰਦਰ ਸਿੰਘ ਜੋਸ਼ ਦੋ ਤਿੰਨ ਹੋਏ ਨੇ। ਮਹਿੰਦਰ ਸਿੰਘ ਜੀ ਜੋਸ਼ ਪੁਰਾਣੇ ਟਾਈਮ ਦੇ ਅੰਦਰ ਕਈਆਂ ਪਿਕਚਰਾਂ ਦੇ ਥੱਲੇ ਕੇਵਲ ਲਿਖਿਆ ਹੋਇਆ ਤੁਹਾਨੂੰ ਮਿਲਦਾ ਸੀ ਜੋਸ਼। ਅੱਜ ਕੱਲ੍ਹ ਬਹੁਤ ਘੱਟ ਮਿਲਦਾ, ਅੱਜ ਕੱਲ੍ਹ ਸੋਭਾ ਸਿੰਘ ਵਾਲੀਆਂ ਹੀ ਵਿਕਦੀਆਂ ਨੇ। ਖੈਰ, ਉਹ ਜੋਸ਼ ਸਾਹਿਬ ਨੇ ਇੱਕ ਪਿਕਚਰ ਬਣਾਈ ਤੇ ਜਦੋਂ ਜੱਜ ਸਨ ਨਾ ਜਿਹੜੇ ਨਿਯੁਕਤ ਕੀਤੇ, ਉਹ ਗੇੜੀ ਮਾਰਦੇ ਸਨ ਵੀ ਕੋਈ ਕਿਧਰੋਂ ਚੋਰੀ ਨਾ ਕਰਦਾ ਹੋਵੇ। ਖੈਰ, ਉਹ ਜਦੋਂ ਉਹਦੇ ਕੋਲ ਆਉਂਦੇ ਨੇ ਤੇ ਵੇਖ ਕੇ ਹੱਸ ਪੈਂਦੇ ਨੇ ਵਾਰ-ਵਾਰ। ਉਹ ਆਪਣੀ ਧੁਨ ਦੇ ਅੰਦਰ, ਜਨੂੰਨ ਦੇ ਅੰਦਰ ਪਿਕਚਰ ਬਣਾਉਂਦਾ ਰਿਹਾ, ਲੱਗਾ ਰਿਹਾ। ਸਾਰਿਆਂ ਦੀਆਂ ਪਿਕਚਰਾਂ ਬਣ ਗਈਆਂ, ਸਾਰਿਆਂ ਨੇ ਕਹਾਣੀ ਬਣਾਈ ਵੀ ਇਸ ਪਿਕਚਰ ਤੋਂ ਆਹ ਇਸ਼ਾਰਾ ਮਿਲਦਾ ਹੈ, ਪਿਕਚਰ ਆਹ ਕਹਿ ਰਹੀ ਆ, ਪਿਕਚਰ ਆਹ ਕਹਿ ਰਹੀ।
ਪਰ ਜਿਹੜੀ ਫੋਟੋ ਜੋਤ ਸਾਹਿਬ ਨੇ ਬਣਾਈ, ਉਹਨੂੰ ਪੁੱਛਿਆ ਗਿਆ ਵੀ ਤੇਰੀ ਪਿਕਚਰ ਕੀ ਕਹਿ ਰਹੀ ਹੈ? ਗੁਰੂ ਸਾਹਿਬ ਦਾ ਖਿਲਰਿਆ ਦਾੜ੍ਹਾ ਬਣਾਇਆ, ਸਖਤ ਹੱਥ ਬਣਾਏ, ਸਿੰਪਲ ਕੱਪੜੇ ਬਣਾਏ, ਸਿੰਪਲ ਸਿਰ ਦੇ ਉੱਤੇ ਦਸਤਾਰਾ, ਪੱਗ, ਪਰਨਾ ਜੋ ਵੀ ਬੱਧਾ ਬੰਨ੍ਹ ਦਿੱਤਾ ਤੇ ਸਖਤ ਪੈਰ ਵਿਖਾਏ, ਹਥੌੜੀ ਦੀ ਜੁੱਤੀ ਵਿਖਾਈ, ਉੱਦਾਂ ਦਾ ਸਾਰਾ ਸਿੰਪਲ ਆਮ ਜ਼ਿਮੀਂਦਾਰ ਮਜ਼ਦੂਰ ਵਾਲਾ ਜਿਹੜਾ ਲਿਬਾਸ ਸੀ ਨਾ, ਉਹ ਪਵਾਇਆ। ਪੁੱਛਿਆ ਗਿਆ ਵੀ ਤੇਰਾ ਇਸ਼ਾਰਾ, ਤੇਰੀ ਬਣੀ ਹੋਈ ਫੋਟੋ ਦਾ ਇਸ਼ਾਰਾ ਕੀ ਹੈ? ਤੇ ਜੋਤ ਸਾਹਿਬ ਨੇ ਕਿਹਾ, ਕਹਿਣ ਲੱਗਾ ਮੇਰੀ ਨਾ ਸੁਰਤ ਚਲੀ ਗਈ ਸੀ ਕਰਤਾਰਪੁਰ ਸਾਹਿਬ, ਤੇ ਮੈਂ ਕਰਤਾਰਪੁਰ ਸਾਹਿਬ ਜਦੋਂ ਖੇਤਾਂ ਵਿੱਚ ਕੰਮ ਕਰਦਿਆਂ ਆਪਣੇ ਮਾਲਕ ਨੂੰ ਤੱਕਿਆ ਨਾ, ਤੇ ਮੇਰੇ ਸਾਹਮਣੇ ਆਹ ਕੁਝ ਹੀ ਆਇਆ ਜੋ ਮੇਰੀ ਸੁਰਤ ਵਿੱਚ ਆਉਂਦਾ ਗਿਆ ਵੀ ਪਾਤਸ਼ਾਹ ਦੇ ਹੱਥ ਇੱਦਾਂ ਦੇ ਹੋਣਗੇ, ਪੈਰ ਇੱਦਾਂ ਦੇ ਹੋਣਗੇ। ਸੁਰਤੀ ਬਿਰਤੀ ਦੇ ਅੰਦਰ ਜੋ ਆਉਂਦਾ ਰਿਹਾ, ਮੈਂ ਉਹ ਰੰਗਾਂ ਦੇ ਨਾਲ ਭਰਦਾ ਰਿਹਾ, ਉਡੇਲਦਾ ਰਿਹਾ, ਤੇ ਪਿਕਚਰ ਬਣ ਗਈ। ਉਸ ਦਿਨ ਨੰਬਰ ਇੱਕ ਦਾ ਨਾਮ ਸੀ ਨਾ ਜਿਹੜਾ, ਉਹ ਜੋਤ ਸਾਹਿਬ ਨੂੰ ਮਿਲਿਆ, ਪਰ ਉਹ ਪਿਕਚਰ ਹਾਈਲਾਈਟ ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਜਿਹੜੀ ਪਿਕਚਰ ਹਾਈਲਾਈਟ ਹੋਈ ਉਹ ਸਾਧਾਂ ਨੇ ਪ੍ਰਮੋਟ ਕੀਤੀ। ਤੇ ਕਿਉਂ ਕੀਤੀ? ਉਹਦੇ ਕੋਲ ਤੌਲੀਆ, ਸ਼ੇਰ, ਖੰਭ, ਫਰੂਟ, ਯੇ ਵੋ, ਇਹ ਸਭ ਕੁਝ ਪਿਆ ਹੈ, ਪਰ ਉਸ ਪਿਕਚਰ ਦੇ ਅੰਦਰ ਕੁਝ ਨਹੀਂ। ਅਗਰ ਉਹ ਪਿਕਚਰ ਪ੍ਰਮੋਟ ਹੁੰਦੀ, ਲੋਕਾਂ ਕਹਿਣਾ ਅਸੀਂ ਸਾਧ ਕਿਉਂ ਨਹੀਂ ਕਰਦੇ? ਤੇ ਜਿਹੜੀ ਹੁਣ ਪਿਕਚਰ ਪ੍ਰਮੋਟ ਹੋ ਰਹੀ ਹੈ, ਉਹ ਸਾਧਾਂ ਨੂੰ ਵੀ ਪ੍ਰਮੋਟ ਕਰਦੀ ਹੈ ਵੀ ਗੁਰੂ ਜੀ ਵੀ ਇੱਦਾਂ ਹੀ ਰਹਿੰਦੇ ਹੁੰਦੇ ਸਨ। ਪਖੰਡੀਆਂ ਨੇ ਕਹਾਣੀਆਂ ਬਣਾ ਲਈਆਂ ਨੇ, ਗੁਰੂ ਜੀ ਇੱਦਾਂ ਕਰਦੇ ਸਨ, ਇੱਦਾਂ ਕਰਦੇ ਸਨ, ਜਦ ਕਿ ਗੁਰੂ ਸਾਹਿਬ ਦਾ ਜੀਵਨ ਬਿਲਕੁਲ ਸਾਦਾ ਸਰਲ ਸੀ। ਤੇ ਸੋਚ ਵੇਖਣੀ ਹੋਵੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰੋਂ ਉਹਨਾਂ ਦੇ ਬਚਨਾਂ ਵਿੱਚੋਂ ਵੇਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ